ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਿੰਡ ਚੱਕ ਰਾਜੂ ਸਿੰਘ ਇੱਕ ਸਾਡਾ ਘਰ ਆ ਤੇ ਅੱਜ ਬਾਹਰ ਪ੍ਰੋਗਰਾਮ ਚੱਲ ਰਿਹਾ ਆ। ਮੇਰੇ ਜਠਾਣੀ ਕਮਲਜੀਤ ਕੌਰ, ਉਹਨਾਂ ਦੇ ਪੋਤੇ ਹਰਸ਼ਿਤ ਤੇ ਸਰਤਾਜ ਦੀ ਅੱਜ ਲੋਹੜੀ ਦਾ। ਬਣ ਰਹੇ ਆ ਚਾਹ ਪਕੌੜੇ, ਪਕੌੜੇ ਐਸੇ ਵੇਲੇ ਬਣ ਰਹੇ ਆ ਗਰਮਾ ਗਰਮ। ਮੌਸਮ ਬਹੁਤ ਠੰਡਾ ਆ। ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਆ। ਅੱਜ ਮੌਸਮ ਵੀ ਬਹੁਤ ਜ਼ਿਆਦਾ ਠੰਡਾ ਆ, ਧੁੰਦ ਪਈ ਆ। ਇੱਧਰ ਦਾਲਾਂ ਸਬਜ਼ੀਆਂ ਦਾ ਜੋ ਵੀ ਤਿਆਰੀ ਹੋ ਰਹੀ ਆ। ਸਾਰੇ ਆਪਣੇ ਰਿਸ਼ਤੇਦਾਰੀ ਵਿੱਚ ਹੀ ਆ।
ਜਾ ਕਾ ਹਿਰਦੈ ਵਸਿਓ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੈ ਤੇ ਕਿਰਪਾ ਹੋਏ ਵਸਾਨਾ, ਜਿਸ ਤੇ ਉਪਜੈ ਤਿਸ ਮਾਹਿ ਸਮਾਨਾ। ਵਸਤ ਮਾਹਿ ਲਈ ਵਸਤ ਘਟਾਈ, ਤਾ ਕੋ ਭਿ ਨਾ ਕਹਿ ਨਾ ਜਾਈ। ਬੁਝਾ ਬੁਝਨਹਾਰ ਵਿਵੇਕ, ਨਾਰਾਇਣ ਮਿਲੇ ਨਾਨਕ ਏਕ। ਠਾਕੁਰ ਕਾ ਸੇਵਕ ਆਗਿ ਲਾਇਆ, ਨਾਨਕ ਸੋ ਸੇਵਕ ਦਾ ਤਿਸ ਪ੍ਰਗਟਾਇਆ। ਨਿੱਕੀ ਕੀੜੀ ਮਹ ਕਲ ਰਾਖਾ। ਭਸਮ ਕਰੈ ਲਸ਼ਕਰ ਕੋਟ ਲਾਖਾ। ਜਿਸ ਕਾ ਸਾਸ ਨ ਕਾਢਤ ਆਪ, ਤਾ ਕੋ ਰਾਖ ਦੇ ਕਰ ਹਾਥ। ਮਾਨਸ ਜਤਨ ਕਰਤ ਮੋਕਾ ਪਾਤ, ਤਿਸ ਕੇ ਕਰਤੱਵ ਬਿਰਥੇ ਜਾਤ। ਮਾਰਾ ਨਾ ਰਾਖਾ ਅਵਰ ਨਾ ਕੋਈ। ਸਰਬ ਜੀਆ ਕਾ ਰਾਖਾ ਸੋਇ। ਕਾਹੇ ਸੋਚ ਕਰੇ ਰੇ ਪ੍ਰਾਨੀ, ਜਪ ਨਾਨਕ ਪ੍ਰਭ ਲਖ ਵਡਾਣੀ। ਬਾਰੰਬਾਰ ਬਾਰ ਪ੍ਰਭ ਜਪੀਆ, ਪੀਆ ਮਨ ਤੇ ਮਨ ਤਨ ਤਰਪੀਆ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਪਿਛ ਅਵਰ ਨਾਹੀ ਦ੍ਰਿਸ਼ਟਾਇਆ। ਨਾਮ ਤਨ ਨਾਮ ਰੂਪ ਰੰਗ, ਨਾਮ ਸੁਕਰ ਨਾਮ ਕਾ ਸੰਗ। ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੇ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾ, ਕਹੋ ਨਾਨਕ ਜਨ ਕਾ ਸਦਕਾ। ਬੋਲੋ ਜਸ ਜੀਵਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੇ ਭਗਤ ਆਤਮ
ਉਹਨਾਂ ਮੁੰਡਿਆਂ ਦੀ ਪਾਈ ਹੈ ਨਾ, ਪੁੱਛਿਆ ਸੀ ਹੈਂ? ਦੂਜੀ ਪਾਣੀ ਚੱਲਦੀ ਸਾਡੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਦੇਖ ਲੈ ਤੇਰੇ ਪਿੰਡਾਂ ਲਾਗੇ ਚੜਿਆ।
ਹੁਣ ਆਈ ਆਂ। ਮੈਂ ਆਉਣਾ ਨਹੀਂ ਸੀ, ਮੈਂ ਕਿਹਾ ਚੱਲ ਫੇਰ ਆਉਣਾ ਹੀ ਪਿਆ। ਹਾਂ, ਵਧੀਆ।
ਹਾਂਜੀ, ਸਭ ਕਿੱਦਾਂ? ਦੱਸੋ। ਹੈਲੋ, ਹੈਲੋ।
ਵੇਟ ਕਰਦੇ ਆ ਯਾਰ, ਪਤਾ ਹੀ ਨਹੀਂ ਕਦੋਂ ਆਉਣਾ ਇਹਨਾਂ ਨੇ।
ਬੋਲ ਦੋ ਸੀਮੈਂਟ ਕਿੱਦਾਂ? ਹੀਰੋ ਕਿੱਥੇ ਬੋਰੇ ਬੋਲ ਦੋ। ਇੱਧਰ ਦੇਖ, ਇੱਧਰ ਮੇਰੇ ਵੱਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੇ ਚਲ ਜਾਓ, ਮੈਂ ਤੇਰੀ ਮੰਮੀ ਨੂੰ ਦੱਸ ਦੂੰਗੀ, ਉਹਨਾਂ ਕੋਲ ਆ।
ਪਾਪੇ ਦੋ ਵੀ ਆਏ ਪਾਪੇ।
ਕਿਸੇ ਦਾ ਡਰ ਆ। ਉੱਥੇ ਮਹਾਰਾਜ ਨੇ ਲਿਖਿਆ ਵੀ ਆਪਾਂ ਤਾਂ ਇਹੋ ਜਿਹਾ ਸ਼ਹਿਰ ਬਣਾਉਣਾ ਵਾ ਜਿੱਥੇ ਕੋਈ ਕਿਸੇ ਨੂੰ ਗਮ ਨਾ ਹੋਵੇ, ਜਿੱਥੇ ਕਿਸੇ ਨੂੰ ਕੋਈ ਚਿੰਤਾ ਨਾ ਹੋਵੇ, ਕੋਈ ਖੌਫ ਨਾ ਹੋਵੇ, ਕੋਈ ਕਿਸੇ ਦੇ ਨਾਲ ਧੋਖਾ ਨਾ ਕਰਦਾ ਹੋਵੇ। ਉੱਥੇ ਫਿਰ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਇਹ ਸ਼ਬਦ ਲਿਖਿਆ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਥਾਉ, ਨਾ ਤਿਸ ਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਹੁਣ ਏਡੇ ਉੱਚੇ ਸ਼ਬਦ ਜਦੋਂ ਉਹਨਾਂ ਕੁੱਲ ਉੱਚੀ ਜਾਤੀ ਦੇ ਬ੍ਰਾਹਮਣਾਂ ਨੇ ਸੁਣੇ।
ਜਵਾਨ ਦਾ ਲੂਤੀ ਬੋਲਦੀ ਐ ਜੱਗ ਤੇ ਜਵਾਨਾ ਜੱਟ। ਸਾਡਾ ਰਤਬਾ ਦੇਖ ਲੈ ਨੀ ਨਾ ਸਰਦਾ, ਬਾਬਾ ਬਿਨਾਂ ਇਹ ਦਲਾਵਾ ਜਾਂਦਾ ਗੁੱਡੀ ਚਾਰਦਾ। ਨਾ ਜਾਣਦੀ ਜਾਲੀ ਨੰਬਰ ਪਲੇਟ ਲੱਗੀ ਕਾਰ ਦੀ, ਸਾਰੇ ਯਾਰ ਨਹੀਂ ਬੈਠੇ ਮਾਰ ਨਹੀਂ ਡੰਡੇ ਚੜਦੇ ਆ ਲੋਕਾਂ ਦੀ ਕੀਤੀ ਕਲਾਕਾਰੀ, ਜੇ ਕੋਈ ਸ਼ੱਕ ਨਹੀਂ ਕਰੀ ਚੈੱਕ ਨਹੀਂ ਇਹ ਬਜਟ।
ਸੋਹਣਾ ਜਿਹਾ ਮੁੰਡਾ ਵੇਖ ਚਿੱਟੇ ਚਿੱਟੇ ਦੰਦਾਂ ਵਿੱਚ ਆਉਣ ਹਾਸੀਆਂ, ਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ। ਕਾਲਾ ਸੂਟ ਪਾ ਕੇ ਨੀ ਤੂੰ ਅੱਗ ਲੱਗਦੀ, ਥੋੜੀ ਨੋਟੀ ਲੱਗੇ ਥੋੜੀ ਤੰਗ ਲੱਗਦੀ। ਨਾਗ ਮਲ ਖਾਂਦੀ ਤੇਰੀ ਗੁੱਤ ਪਤਲੋ, ਬੀਕਾਨੇਰ ਤੋਂ ਲਿਆਂਦੀ ਤੂੰ ਰੰਗ ਲੱਗਦੀ। ਪਿੰਡਾਂ ਵਾਲੇ ਜੱਟ ਪੈਨੇ ਕਰਦੇ ਸਲਾਮਾਂ, ਤੈਨੂੰ ਪੱਟਣੇ ਦੀ ਕਰਦੇ ਤਿਆਰ। ਓ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ। ਕੇ ਸਟੈਪ ਅਸਾਂ ਲੋਰ ਚੜ੍ਹਦੀ, ਜਿੰਨੀ ਵਾਰੀ ਵੇਖਾਂ ਸਾਲੀ ਹੋਰ ਚੜ੍ਹਦੀ। ਡੀਜੇ ਵਾਲੇ ਭਾਈ ਗਾਣਾ ਬੰਦ ਕਰ ਲੈ, ਇਹਨੂੰ ਵੇਖ ਕੇ ਜੱਟਾਂ ਦੀ ਜਿੰਦ ਜਾਵੇ ਸਾਡੇ। ਓ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ। ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ ਮਾਰੀ। ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪੱਟਣ ਦੀ ਮਾਰੀ।
ਅੱਖਰਾਂ ਬਦਾਮੀ ਇੱਕ ਲਾਟ ਵਰਗੀ, ਕਿੰਨੇ ਸੀ ਮੈਂ ਦੇਖਿਆ ਹਾਲਾਤ ਕਰਦੀ, ਕਿੰਨਿਆਂ ਦੇ ਦਿਲਾਂ ਤੇ ਚਲਾ ਗਈ ਯਾਰੀਆਂ, ਜਦੋਂ ਜਾਂਦੀ ਜਾਂਦੀ ਮੇਰੇ ਨਾਲ ਗੱਲ ਕਰਦੀ। ਪਾਲਕੀ ਸੀ ਭਲਾ ਹੱਥ ਤੇ ਟਾਈਮ ਦਾ, ਮੁੜ ਜਾਂਦੀ ਦੇਖ ਮੇਰਾ ਦਿਲ ਸਹਿਮਦਾ। ਕਹਿੰਦੀ ਮੈਨੂੰ ਮੇਰੇ ਕੋਲੋਂ ਹੱਥ ਜਿਹਾ ਛਡਾ ਕੇ ਹੁਣ ਯਾਰ ਦੇ ਹੋ ਗਏ 9:45। ਹੋਏ ਹੋਏ ਤੂੰ ਸੋਹਣੀ ਕਾਲੀ ਕਰਦਾ, ਦਿਲ ਮਿਲਣ ਨੂੰ ਕਾਹਲੀ ਕਾਤੋਂ ਤੂੰ ਡਰਦੀ ਕੁੜੀਏ, ਲਾ ਲਈ ਮੇਰੇ ਨਾਲ ਜੇ ਯਾਰੀ। ਹੋਏ ਹੋਏ ਤੂੰ ਸੋਹਣੀ ਕਾਲੀ ਕਰਦਾ, ਦਿਲ ਮਿਲਣ ਨੂੰ ਕਾਹਲੀ ਕਾਤੋਂ ਤੂੰ ਡਰਦੀ ਕੁੜੀਏ, ਲਾ ਲਈ ਮੇਰੇ ਨਾਲ ਜੇ ਯਾਰੀ। ਖਿੱਚਦੀ ਤੂੰ ਸੈਲਫੀ ਐਪਲ ਫੋਨ ਤੇ, ਬਣ ਕੇ ਨੀ ਜੱਟ ਤੇਰੀ ਗੋਰੀ ਧੌਣ ਤੇ, ਧਿਆਨ ਨਾਲ ਵਾਈਨ ਦਾ ਗਲਾਸ ਫੜਦੀ, ਕਹਿੰਦੀ ਲਾਉਣਾ ਨੀ ਮੈਂ ਦਾਗ ਕੋਈ ਲੂਈ ਵਟਾਉਣ ਤੇ। ਦੀਦੀ ਉਹਦੀ ਹੋਸ਼ਾਂ ਨੂੰ ਬਣਾਉਂਦੀ, ਕਹਿੰਦੀ ਨਖਰੋ ਮੈਂ ਰੂਹ ਤੈਨੂੰ ਚਾਹੁੰਦੀ, ਬਾਕੀਆਂ ਨੂੰ ਲਾਵੇ ਲਾੜੇ ਮੈਨੂੰ ਲੱਗ ਆਉਂਦੀ, ਦੇਖ ਮੈਨੂੰ ਹੱਸਦੀ ਜਾਵੇ ਸ਼ਰਮਾਉਂਦੀ। ਕਾਲਾ ਜਦ ਸੀ ਪਾਇਆ ਰੌਲਾ ਵੇਖੀ ਉਹਦਾ।
ਤੇਰੇ ਸ਼ਹਿਰ ਚੋਂ ਟਿਕਾਣੇ ਅੱਜ ਲੰਘਣਾ, ਵੈਰੀਆਂ ਨੂੰ ਲਲਕਾਰ ਕੇ। ਤੇਰੇ ਸ਼ਹਿਰ ਚੋਂ ਟਿਕਾਣੇ ਅੱਜ ਲੰਘਣਾ, ਵੈਰੀਆਂ ਨੂੰ ਲਲਕਾਰ ਕੇ। ਉਹ ਤੇਰੇ ਸ਼ਹਿਰ ਚੋਂ।
ਜਦੋਂ ਗੱਡੀ ਵਿੱਚ ਬੈਂਦਾ, ਕਦੇ ਕਦੇ ਕਰਨਾ ਪੈਂਦਾ ਫਲੈਕਸ। ਜਿਹੜੇ ਸ਼ਹਿਰ 'ਚ ਮੈਂ ਜਾਵਾਂ, ਸਾਰੇ ਮੈਨੂੰ ਕਰਦੇ ਆ ਰਿਸਪੈਕਟ। ਜਦੋਂ ਗੱਡੀ ਵਿੱਚ ਬੈਂਦਾ, ਕਦੇ ਕਦੇ ਕਰਨਾ ਪੈਂਦਾ ਫਲੈਕਸ। ਜਿਹੜੇ ਸ਼ਹਿਰ 'ਚ ਜਾਵਾਂ ਮੈਂ, ਸਾਰੇ ਮੈਨੂੰ ਕਰਦੇ ਆ ਰਿਸਪੈਕਟ।
ਤੂੰ ਨੱਚੀਂ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ
ਰੱਬ ਯਾਦ ਨੀ ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ, ਰੱਬ ਯਾਦ ਨੀ ਵੇ ਅੱਜ। ਨੱਚਦੀ ਦੀ ਵੇ ਪੁੱਤ ਬਣੇਗੀ ਬਰੋੜਾ ਨੱਚਦੀ ਦੀ। ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨੇ, ਮੰਜਾ ਮੂਧਾ ਮਾਰਨੇ ਕਿ ਛੱਜ ਛੁੱਜ ਤੋੜਨੇ।
ਹਾਏ ਮੈਨੂੰ ਪੁੱਛਦੇ ਨੂੰ ਆਵੇ ਬਿੱਲੋ ਸੰਗ ਨੀ, ਪੁੱਛਦੇ ਨੂੰ ਆਵੇ ਬਿੱਲੋ ਸੰਗ ਨੀ।